Hello everyone, welcome or welcome back to my channel. B A semester two Punjabi ਲਾਜ਼ਮੀ N E P twenty twenty ਦੇ ਵਿਦਿਆਰਥੀਆਂ ਦਾ ਕੋਰਸ ਕੰਟੈਂਟ ਆਪਾਂ ਸਟਾਰਟ ਕੀਤਾ ਹੋਇਆ ਹੈ। ਸੰਪੂਰਨ ਵਾਰਤਕ ਭਾਗ ਪਹਿਲਾ ਦੇ ਵਿੱਚੋਂ ਪੰਜਾਬ ਪ੍ਰਵਾਸ ਪੰਜਾਬ, ਠੀਕ ਹੈ। ਇਹ ਕੋਰਸ ਕੰਟੈਂਟ ਦੀਆਂ ਰਚਨਾਵਾਂ ਜਿਹੜੀਆਂ ਹੈ ਬਾਰਾਂ ਨੇ, ਆਪਾਂ ਕਵਰ ਕਰ ਰਹੇ ਹਾਂ। ਚਾਰ ਆਲਰੇਡੀ ਡਨ ਨੇ, ਪੰਜਵੇਂ ਤੋਂ ਸਟਾਰਟ ਕਰਾਂਗੇ। ਦੇਖੋ ਬਾਈ ਕੰਵਲ ਕੀ ਕਹਿੰਦਾ ਹੈ, ਗੁਰਬਚਨ ਦੀ ਰਚਨਾ ਹੈਗੀ ਹੈ। ਸੋ ਇਸ ਤੋਂ ਪਹਿਲਾਂ ਵਾਲੇ ਆਪਾਂ ਆਲਰੇਡੀ ਕਵਰ ਕਰ ਚੁੱਕੇ ਹਾਂ ਹੈਂਡ ਰਿਟਨ ਨੋਟਸ ਦੇ ਥਰੂ, ਤੇ ਕਿਉਂਕਿ ਪੰਜਾਬੀ ਬਹੁਤ ਸਾਰੇ ਬੱਚਿਆਂ ਨੂੰ ਨੱਬੇ ਪਰਸੈਂਟ ਨੂੰ ਟਫ ਲੱਗ ਰਹੀ ਹੈਗੀ ਹੈ, ਸੋ ਤਾਂ ਕਰਕੇ ਜਿਹੜਾ ਹੈ ਹੈਂਡ ਰਿਟਨ ਨੋਟਸ ਮੈਂ ਬਣਾਏ ਨੇ। ਬਹੁਤ ਹੀ ਮਿਹਨਤ ਲੱਗਦੀ ਹੈ ਚਾਰ ਚਾਰ ਪੰਜ ਪੰਜ ਪੇਜ ਲਿਖਣ ਦੇ ਵਿੱਚ। ਸੋ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰਿਆ ਕਰੋ। ਮੀਤ Study Hub ਜਿਹੜਾ ਆਪਣਾ ਪੁਰਾਣਾ ਚੈਨਲ ਹੈ, ਉਹ 'ਤੇ ਥੋੜ੍ਹੇ ਜਿਹੇ ਇਸ਼ੂਜ਼ ਚੱਲ ਰਹੇ ਨੇ, ਤਾਂ ਕਰਕੇ ਇਸ ਚੈਨਲ ਦੇ ਉੱਤੇ ਮੈਂ ਕੋਰਸ ਕੰਟੈਂਟ ਪਾਉਣਾ ਸ਼ੁਰੂ ਕਰਤਾ। ਜਦੋਂ ਹੀ ਉਹ ਚੈਨਲ ਜਿਹੜਾ ਹੈ ਠੀਕ ਹੋ ਜਾਂਦਾ, ਤਾਂ ਉੱਥੇ ਆਪਾਂ ਕੋਰਸ ਕੰਟੈਂਟ ਪਾਉਣਾ ਸਟਾਰਟ ਕਰ ਦਾਂਗੇ। ਵੈਸੇ ਜਿਹੜਾ ਹੈ ਆਪਾਂ ਦੋਨੋਂ ਹੀ ਚੈਨਲ ਜਿਹੜੇ ਸਬਸਕ੍ਰਾਈਬ ਕਰਕੇ ਰੱਖ ਲਿਓ, ਠੀਕ ਹੈ, ਤੇ ਵੱਧੋ ਵੱਧ ਸ਼ੇਅਰ ਕਰੋ, because ਇਹੀ ਟਾਈਮ ਹੈਗਾ ਥੋੜ੍ਹੀ ਸ਼ੇਅਰਿੰਗ ਕਰਨ ਦਾ। ਤੇ ਨਾਲ ਹੀ Sociology ਦੀ ਤਿਆਰੀ ਮੇਰੇ ਚੈਨਲ ਦੇ ਉੱਤੇ ਚੱਲ ਰਹੀ ਹੈ, ਹਿਸਟਰੀ ਦੀ ਤਿਆਰੀ ਮੇਰੇ ਚੈਨਲ ਦੇ ਉੱਤੇ ਚੱਲ ਰਹੀ ਹੈ, ਇੰਗਲਿਸ਼ ਇਲੈਕਟਿਵ ਦਾ ਵੀ ਕੋਰਸ ਕੰਟੈਂਟ ਮੈਂ ਕਰਵਾ ਰਹੀ ਹਾਂ, Political science ਦੀਆਂ ਵੀਡੀਓਜ਼ ਆਲਰੇਡੀ ਮੇਰੇ ਚੈਨਲ ਦੇ ਉੱਤੇ ਹੈਂਡ ਰਿਟਨ ਨੋਟਸ ਦੇ ਵਿੱਚ ਅਵੇਲੇਬਲ ਨੇ, ਠੀਕ ਹੈ। ਸੋ Drug abuse ਦਾ ਪੇਪਰ ਜਿਹੜਾ ਹੈਗਾ ਤੁਹਾਡਾ, ਉਹਦੀ ਵੀ ਤਿਆਰੀ ਮੇਰੇ ਚੈਨਲ ਦੇ ਉੱਤੇ ਮੈਂ ਕਰਵਾ ਰੱਖੀ ਹੈ। ਸੋ ਲਿੰਕ ਤੁਹਾਨੂੰ ਟੈਲੀਗ੍ਰਾਮ 'ਤੇ ਵੀ ਮਿਲ ਜਾਣਗੇ, ਲਿੰਕ ਜਿਹੜਾ ਹੈਗਾ ਮੈਂ ਕਮਿਊਨਿਟੀ ਪੋਸਟ ਵੀ ਕਰ ਦਾਂਗੀ। ਸੋ ਵੱਧੋ ਵੱਧ ਸ਼ੇਅਰ ਕਰਿਓ। ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ। ਦੇਖੋ ਬਾਈ ਕੰਵਲ ਕੀ ਕਹਿੰਦਾ ਹੈ। ਸੋ ਗੁਰਬਚਨ ਦੀ ਰਚਨਾ, ਸਾਰ ਵਿਸ਼ਾ ਵਸਤੂ ਆਏਗਾ। ਦੇਖੋ ਬਾਈ ਕੰਵਲ ਕੀ ਕਹਿੰਦਾ ਹੈ ਨਿਬੰਧ ਗੁਰਬਚਨ ਦੀ ਰਚਨਾ ਹੈ, ਠੀਕ ਹੈ। ਸਭ ਤੋਂ ਪਹਿਲਾਂ ਰਾਈਟਰ ਦਾ ਨਾਮ ਗੁਰਬਚਨ ਹੀ ਹੈ ਸਾਰੇ ਰਚਨਾਵਾਂ ਦਾ। ਸੋ ਇਸ ਨਿਬੰਧ ਦਾ ਵਿਸ਼ਾ ਕੀ ਹੈ? ਪੰਜਾਬੀ ਦੇ ਪ੍ਰਸਿੱਧ ਨਾਵਲਕਾਰ ਹੋਏ ਨੇ ਜਸਵੰਤ ਸਿੰਘ ਕੰਵਲ, ਠੀਕ ਹੈ। ਸੋ ਇੱਥੇ ਕੰਵਲ ਦਾ ਫੁੱਲ ਦੀ ਗੱਲ ਨਹੀਂ ਕੀਤੀ ਗਈ ਹੈ, ਇੱਥੇ ਕੀ ਹੈ ਕਿ ਬਾਈ ਕੰਵਲ ਕੀ ਕਹਿੰਦਾ। ਤਾਂ ਜਸਵੰਤ ਸਿੰਘ ਕੰਵਲ ਜਿਹੜੇ ਹੋਏ ਨੇ ਬਹੁਤ ਹੀ ਉੱਘੇ ਨਾਵਲਕਾਰ ਹੋਏ ਨੇ, ਬਹੁਤ ਵਧੀਆ ਰਾਈਟਰ ਹੋਏ ਨੇ। ਤਾਂ ਉਹਨਾਂ ਦੀ ਜਿਹੜੀ ਲਿਖੀ ਹੋਈ ਪੁਸਤਕ, ਉਹਨਾਂ ਨੇ ਬੁੱਕ ਲਿਖੀ ਹੈ ਜੀਣਾ ਹੈ ਕਿ ਮਰਨਾ, ਠੀਕ ਹੈ। ਇਸ ਪੁਸਤਕ ਦੇ ਵਿੱਚ ਜਿਹੜਾ ਹੈ, ਠੀਕ ਹੈ, ਇਸ ਦੇ ਉੱਤੇ ਕਮੈਂਟਸ ਜਿਹੜੇ ਨੇ ਦਿੱਤੇ ਨੇ ਗੁਰਬਚਨ ਨੇ, ਠੀਕ ਹੈ। ਕਿਹਦੀ ਬੁੱਕ? ਜਸਵੰਤ ਸਿੰਘ ਕੰਵਲ ਨੇ ਬੁੱਕ ਲਿਖੀ ਸੀ ਜੀਣਾ ਹੈ ਕਿ ਮਰਨਾ। ਇਹਦੇ ਵਿੱਚ ਜੋ ਵੀ ਉਹਨਾਂ ਨੇ ਭਾਵ ਪ੍ਰਗਟ ਕੀਤੇ ਨੇ, ਸੋ ਉਹਨਾਂ ਭਾਵਾਂ ਨੂੰ ਗੁਰਬਚਨ ਨੇ ਸ਼ੇਅਰ ਕੀਤਾ, ਠੀਕ ਹੈ। ਸੋ ਜਿਹੜੇ ਜਸਵੰਤ ਸਿੰਘ ਕੰਵਲ ਨੇ ਉਹਨਾਂ ਦੀ ਬੁੱਕ ਜੀਣਾ ਹੈ ਕਿ ਮਰਨਾ ਵਿੱਚ ਪ੍ਰਗਟ ਕੀਤੇ ਉਸਦੇ ਪੰਜਾਬ ਦੀਆਂ ਸਮੱਸਿਆਵਾਂ ਸੰਬੰਧੀ ਦਰਦ, ਇਹਨਾਂ ਸਮੱਸਿਆਵਾਂ ਦੇ ਹੱਲ ਦੇ ਲਈ ਮਜ਼ਹਬ ਪ੍ਰਸਤੀ, ਮਜ਼ਹਬ ਕੀ ਹੁੰਦੇ ਨੇ? ਧਰਮ, ਠੀਕ ਹੈ, ਅਲੱਗ-ਅਲੱਗ ਧਰਮਾਂ ਦੇ ਫਿਰਕਿਆਂ ਦੇ ਲੋਕ ਨੇ ਨਾ, ਤਾਂ ਮਜ਼ਹਬ ਪ੍ਰਸਤੀ ਜਾਂ ਖਾੜਕੂਵਾਦ ਨੂੰ ਉਤਸ਼ਾਹਿਤ ਕਰਨ ਦੇ ਯਤਨਾਂ ਦੀ ਵਿਚਾਰਧਾਰਕ ਚੀਰਫਾੜ ਕਰਦਿਆਂ ਲੇਖਕ ਦੁਆਰਾ ਕੰਵਲ ਦੇ ਵਿਚਾਰਾਂ ਨੂੰ ਵਰਤਮਾਨ ਵਿਸ਼ਵੀਕਰਨ ਦੇ ਯੁੱਗ ਵਿੱਚ ਅਪ੍ਰਸੰਗਕ ਕਰਾਰ ਦਿੱਤਾ ਹੋਇਆ, ਠੀਕ ਹੈ। ਸੋ ਕਹਿਣ ਦਾ ਮਤਲਬ ਇਹਨਾਂ ਨੇ ਜਿਹੜਾ ਹੈਗਾ ਆਪਣੀ ਬੁੱਕ ਦੇ ਵਿੱਚ ਜੀਣਾ ਹੈ ਕਿ ਮਰਨਾ ਦੇ ਵਿੱਚ ਜਿਹੜਾ ਹੈ ਪੰਜਾਬ ਦੀਆਂ ਸਮੱਸਿਆਵਾਂ, ਮਜ਼ਹਬ ਪ੍ਰਸਤੀ ਤੇ ਖਾੜਕੂਵਾਦ ਨੂੰ ਜਿਹੜੇ ਲੋਕ ਉਤਸ਼ਾਹਿਤ ਕਰਦੇ ਆ, ਉਹਨਾਂ ਦੇ ਬਾਰੇ ਦੱਸਿਆ। ਤਾਂ ਜਿਹੜੇ ਆਪਣੇ ਗੁਰਬਚਨ ਨੇ, ਉਹਨਾਂ ਨੇ ਉਹਦੇ ਉੱਤੇ ਕੀ ਦਿੱਤਾ ਹੈ ਕਿ ਅੱਜ ਕੱਲ੍ਹ ਕੀ ਹੈਗਾ, ਵਿਸ਼ਵੀਕਰਨ ਦਾ, ਗਲੋਬਲਾਈਜੇਸ਼ਨ ਦਾ ਯੁੱਗ ਹੈਗਾ, ਤਾਂ ਇਸ ਦੇ ਯੁੱਗ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਪ੍ਰਸੰਗਕ ਕਰਾਰ ਇਹ ਦਿੰਦੇ ਨੇ, ਠੀਕ ਹੈ, ਨੋਨ ਰੈਲੀਵੈਂਟ ਇਹ ਕਰਾਰ ਦਿੰਦੇ ਨੇ। ਲੇਖਕ ਕਹਿੰਦਾ ਕਿ ਕੰਵਲ ਆਪਣੀ ਲਿਖਤ ਨੂੰ ਵੇਗ ਨਾਲ ਭਰ ਦਿੰਦਾ, ਮਤਲਬ ਪੂਰੇ ਫਲੋ 'ਚ ਚੱਲ ਰਿਹਾ ਕੰਵਲ। ਕਹਿੰਦੇ ਕਹਿੰਦੇ ਜਿਸ ਕਰਕੇ ਉਹ ਦਲੀਲ ਰਹਿਤ ਹੋ ਜਾਂਦੀ ਹੈ, ਵੀ ਇੰਨੀ ਮਤਲਬ ਇਹ ਫਲੋ 'ਚ ਚੱਲ ਰਹੇ ਕਿ ਉਹ ਦਲੀਲ ਰਹਿਤ, ਲੌਜੀਕਲ ਨਹੀਂ ਰਹਿੰਦੀ ਚੀਜ਼। ਸਿੱਟੇ ਵਜੋਂ ਉਸਦੀ ਲਿਖਤ ਕਥਾ ਪ੍ਰਵਚਨ 'ਚ ਬਦਲ ਜਾਂਦੀ ਹੈ, ਪ੍ਰਵਚਨ ਯਾਨੀ ਕਿ ਉਪਦੇਸ਼ 'ਚ ਬਦਲ ਜਾਂਦੀ ਹੈ। ਵੀ ਕੰਵਲ ਨੇ ਜਿਹੜੀ ਇਹ ਜੀਣਾ ਹੈ ਕਿ ਮਰਨਾ ਬੁੱਕ ਲਿਖੀ ਹੈ, ਕਹਿੰਦੇ ਇਹ ਇੰਨੇ ਵੇਗ ਦੇ ਨਾਲ ਇਹਨਾਂ ਨੇ ਫਲੋ ਦੇ ਵਿੱਚ ਲਿਖੀ ਹੈ ਕਿ ਦਲੀਲ ਰਹਿਤ ਹੋ ਜਾਂਦੀ ਹੈ ਅਤੇ ਲਿਖਤ ਕਥਾ ਜਿਹੜੀ ਪ੍ਰਵਚਨ 'ਚ ਮਤਲਬ ਬਣ ਬਣ ਜਾਂਦੀ ਹੈ, ਜੋ ਸੁਣਨ ਵਾਲੇ ਅੰਦਰ ਭਾਂਬੜ ਮਚਾ ਸਕਦੀ ਆ। ਲੇਖਕ ਕਹਿੰਦੇ ਨੇ, ਹੁਣ ਗੁਰਬਚਨ ਕੀ ਕਹਿ ਰਿਹਾ? ਕਹਿੰਦਾ ਕੰਵਲ ਦੀ ਪੁਸਤਕ ਜੀਣਾ ਹੈ ਕਿ ਮਰਨਾ ਵਿੱਚ ਮਹੱਤਵਪੂਰਨ, ਹੁਣ ਦੇਖੋ ਪੋਜ਼ੀਟਿਵ ਨੈਗੇਟਿਵ ਦੋਨੋਂ ਚੀਜ਼ਾਂ ਦੱਸੀਆਂ ਨੇ, ਤਾਂ ਮਹੱਤਵਪੂਰਨ ਗੱਲ ਕਹਿੰਦੇ ਉਹਦੀ ਬੁੱਕ ਦੇ ਵਿੱਚ ਕੰਵਲ ਦੀ 'ਚ ਕੀ ਹੈ ਕਿ ਉਹ ਕਿਤਾਬ ਦੇ ਟਾਈਟਲ ਦੇ ਉੱਤੇ ਪੰਜਾਬੀਆਂ ਨੂੰ ਵੰਗਾਰਦਾ ਵੀ ਜੀਣਾ ਹੈ ਕਿ ਮਰਨਾ, ਠੀਕ ਹੈ। ਤਾਂ ਇੱਕ ਤਰ੍ਹਾਂ ਵੰਗਾਰ ਜਿਹੜੀ ਹੈਗੀ ਹੈ ਪੇਸ਼ ਕੀਤੀ ਗਈ ਹੈ, ਪਰ ਕਿਤਾਬ ਦੇ ਅੰਦਰ ਉਸਦੇ ਲਈ ਪੰਜਾਬੀ ਬੰਦੇ ਦਾ ਮਤਲਬ ਸਿੱਖ ਹੋ ਜਾਂਦਾ, ਠੀਕ ਹੈ। ਹੁਣ ਦੇਖੋ ਲਿਖਿਆ ਹੋਇਆ ਕਿ ਜੀਣਾ ਕਿ ਮਰਨਾ, ਕੋਈ ਵੀ ਬੰਦਾ ਪੜ੍ਹੇਗਾ ਕਿਤਾਬ ਵੀ ਇਹਦੇ ਵਿੱਚ ਐਸੀ ਕੀ ਚੀਜ਼ ਹੈ, ਲੇਕਿਨ ਅੰਦਰ ਕੀ ਹੈਗਾ? ਅੰਦਰ ਹੈਗਾ ਸਿੱਖ, ਠੀਕ ਹੈ। ਸਿੱਖ ਇਨ ਦਾ ਸੈਂਸ ਵੀ ਮਤਲਬ ਬਾਹਰ ਕੁਝ ਹੋਰ ਹੈ, ਟਾਈਟਲ 'ਚ ਕੁਝ ਹੋਰ ਲੱਗ ਰਿਹਾ, ਲੇਕਿਨ ਅੰਦਰ ਜਦੋਂ ਹੈ ਤਾਂ ਬ- ਜਿਹੜਾ ਪੰਜਾਬੀ ਬੰਦਾ ਉਸਨੂੰ ਸਿੱਖ ਬਣ ਜਾਂਦਾ ਹੈ ਨਾ। ਹੁਣ ਪੰਜਾਬ 'ਚ ਤਾਂ ਕਿੰਨੇ ਲੋਕ ਵੱਸਦੇ ਨੇ, ਕਿੰਨੇ ਧਰਮਾਂ ਦੇ ਜਿਹੜੇ ਹੈ ਲੋਕ ਵੱਸਦੇ ਨੇ, ਲੇਕਿਨ ਸਿੱਖ ਕਿਹਾ ਗਿਆ, ਠੀਕ ਹੈ। ਜੋ ਕਿ ਜ਼ਮੀਨ ਨਾਲ ਕਹਿੰਦੇ ਬੱਝਿਆ ਹੋਇਆ, ਕਹਿੰਦੇ ਜਿਹੜਾ ਪੰਜਾਬੀ ਆ ਉਹ ਸਿੱਖ ਹੈ ਅਤੇ ਆਪਣੀ ਜ਼ਮੀਨ ਦੇ ਨਾਲ, ਮਾਤਰ ਭੂਮੀ ਨਾਲ ਬੱਝਿਆ ਹੋਇਆ, ਬੰਨਿਆ ਹੋਇਆ। ਬੱਝਿਆ ਇਨ ਦਾ ਸੈਂਸ ਮਤਲਬ ਜੁੜਿਆ ਹੋਇਆ, ਅਤੇ ਸੂਰਮਿਆਂ ਦੇ ਵਾਂਗੂ ਮੋਰਚਿਆਂ ਦੇ ਉੱਤੇ ਕਹਿੰਦੇ ਉਹ ਲੜਦਾ ਰਿਹਾ। ਹੁਣ ਲੜੇ ਤਾਂ ਹੋਰ ਵੀ ਲੋਕ ਨੇ, ਹੈ ਨਾ, ਪਰ ਹੁਣ ਉਹ ਕੌਮ ਖਾਤਰ ਕੁਰਬਾਨੀ ਕਰਨਾ ਭੁੱਲ ਗਿਆ। ਹੁਣ ਕੰਵਲ ਕਹਿ ਰਹੇ ਨੇ, ਕਹਿੰਦੇ ਸਿੱਖ ਜਿਹੜਾ ਹੈਗਾ, ਪੰਜਾਬੀ ਲੋਕ, ਪੰਜਾਬੀ ਜਿਹੜਾ ਮਨੁੱਖ ਹੈਗਾ ਉਹ ਸਿੱਖ ਹੈ, ਆਪਣੀ ਧਰਤੀ ਦੇ ਨਾਲ ਜੁੜਿਆ ਹੋਇਆ, ਸੂਰਮਿਆਂ ਵਾਂਗੂ ਉਹ ਲੜਦਾ ਲੜਦਾ ਸੀ ਪਹਿਲਾਂ, ਲੇਕਿਨ ਹੁਣ ਕੁਰਬਾਨੀ ਕਰਨਾ ਭੁੱਲ ਗਿਆ। ਤਾਂ ਲੇਖਕ ਸੋਚਦਾ ਹੈ, ਹੁਣ ਗੁਰਬਚਨ ਕੀ ਕਹਿ ਰਿਹਾ? ਕਹਿੰਦਾ ਕੰਵਲ ਜਿਹੜਾ ਹੈ ਉਹ ਸਿਰਫ ਇਸੇ ਬੰਦੇ ਨੂੰ ਕਿਉਂ ਵੰਗਾਰ ਰਿਹਾ, ਕਿਉਂਕਿ ਉਸਨੂੰ ਇਹੀ ਸ਼ ਜਿਹੜਾ ਹੈ ਸ਼ਹੀਦੀ ਵਿਰਸੇ ਦੀ ਯਾਦ ਕਿਉਂ ਦਵਾ ਰਿਹਾ। ਇਸ ਤਰ੍ਹਾਂ ਲੇਖਕ ਅਨੁਸਾਰ ਕੰਵਲ ਪੰਜਾਬ ਦੀ ਜ਼ਮੀਨੀ ਸਥਿਤੀ ਨੂੰ ਖਾੜਕੂ ਸਿੱਖ ਦੇ ਨਜ਼ਰੀਏ ਤੋਂ ਦੇਖ ਰਿਹਾ, ਵੀ ਇਹ ਤਾਂ ਟੋਟਲੀ ਜਿਹੜਾ ਹੈ ਜਸਵੰਤ ਸਿੰਘ ਕੰਵਲ ਖਾੜਕੂਵਾਦ ਉਹ ਕਰ ਰਿਹਾ ਹੈ, ਕਿਉਂਕਿ ਸਿਰਫ ਸਿੱਖਾਂ ਦੀ ਗੱਲ ਕੀਤੀ ਗਈ ਹੈ, ਸਿੱਖ ਮਨੁੱਖ ਦੀ ਗੱਲ ਕੀਤੀ ਗਈ ਹੈ, ਠੀਕ ਹੈ। ਸੋ ਉਸ ਦੀ ਸਿੱਖੀ ਬੁਨਿਆਦੀ ਅਸੂਲਾਂ ਵਾਲੀ ਸਿੱਖੀ ਹੈ, ਪਰੰਤੂ ਸਮਾਂ ਅਜਿਹੀ ਚੀਜ਼ ਹੈ ਜੋ ਬੰਦੇ ਨੂੰ ਬੁਨਿਆਦੀ ਚੀਜ਼ਾਂ ਤੋਂ ਦੂਰ ਲਿਜਾ ਕੇ ਉਸਦੀ ਸੋਚ ਵਿੱਚ ਕਈ ਤਰ੍ਹਾਂ ਦੀ ਮਿਲਾਵਟ ਪੈਦਾ ਕਰ ਦਿੰਦਾ ਹੈ।
ਹੁਣ ਕੰਵਲ ਤਬਦੀਲੀ, ਚੇਂਜਿਸ ਦੇਖ ਕੇ ਉਸ ਨੂੰ ਲਾਹਨਤਾਂ ਪਾਉਂਦਾ ਵੀ ਤੂੰ ਬਦਲ ਕਿਉਂ ਗਿਆ, ਇੱਦਾਂ ਦਾ ਕਿਉਂ ਹੋ ਗਿਆ, ਹੈ ਨਾ? ਤਾਂ ਇਸ ਤਰ੍ਹਾਂ ਪੰਜਾਬੀ ਬੰਦੇ ਨੂੰ ਇਤਿਹਾਸ ਦੀ ਤੋਰ ਤੋਂ ਵੱਖ ਕਰਕੇ ਉਹ ਜਿਹੜਾ ਹੈ ਕੰਵਲ ਦੇਖਦਾ। ਉਸਦਾ ਮੋਰਚਾ ਸਮੇਂ ਦੇ ਖਿਲਾਫ ਖੁੱਲ੍ਹ ਜਾਂਦਾ ਵੀ ਤੂੰ ਪਹਿਲਾਂ ਜੁੜਿਆ ਹੋਇਆ ਸੀ, ਤੂੰ ਸ਼ਹੀਦੀਆਂ ਦਿੰਦਾ ਸੀ, ਹੁਣ ਤੂੰ ਕੁਰਬਾਨੀਆਂ ਕਰਨਾ ਭੁੱਲ ਗਿਆ, ਹੁਣ ਤੂੰ ਜਿਹੜਾ ਆਪਣਾ ਇਤਿਹਾਸ ਭੁੱਲ ਗਿਆ, ਠੀਕ ਹੈ, ਸ਼ਹਾਦਤ ਭੁੱਲ ਗਿਆ ਅਤੇ ਜਿਹੜਾ ਹੈ ਤੂੰ ਇਤਿਹਾਸ ਤੋਂ ਵੱਖ ਹੋ ਗਿਆ। ਅਤੇ ਇਸ ਕਰਕੇ ਵੀ ਸਮਾਂ ਬਦਲ ਗਿਆ ਤਾਂ ਸਮੇਂ ਨੇ ਸਭ ਕੁਛ ਕੀਤਾ। ਤਾਂ ਇੱਕ ਤਰ੍ਹਾਂ ਜਿਹੜਾ ਹੈ ਕੰਵਲ ਸਮੇਂ ਨੂੰ ਵੀ ਜਿਹੜਾ ਹੈ ਸਮੇਂ ਦੇ ਖਿਲਾਫ ਖੁੱਲ੍ਹ ਜਾਂਦਾ। ਫਿਰ ਵੀ ਉਹ ਸਿੱਖੀ ਨੂੰ ਸੀਮਤ ਕਰਦਾ ਅਤੇ ਪੰਜਾਬ ਦੀ ਹੋਰ ਵਸੋਂ ਤੋਂ ਵੱਖ ਕਰਕੇ ਦੇਖਦਾ। ਹੁਣ ਦੇਖੋ, ਸਿੱਖ ਕੌਮ ਪੂਰੇ ਵਰਲਡ 'ਚ ਫੈਲੀ ਹੋਈ ਹੈ, ਲੇਕਿਨ ਇਹਨੇ ਕੰਵਲ ਨੇ ਕੀ ਕੀਤਾ ਕਿ ਪੰਜਾਬੀ ਸਿੱਖਾਂ ਦੀ ਜਿਹੜੀ ਹੈਗੀ ਉਹਦੀ ਕੀ ਹੈ, ਬਾਊਂਡਰੀ ਨਿਸ਼ਚਿਤ ਕਰਤੀ ਵੀ ਜਿਹੜਾ ਪੰਜਾਬੀ ਸਿੱਖ ਹੈ ਉਹ ਇੱਦਾਂ ਦਾ, ਇੱਦਾਂ ਦਾ, ਇੱਦਾਂ ਦਾ। ਪੰਜਾਬ ਦੀਆਂ ਹੋਰ ਵਸੋਂ, ਹੋਰ ਧਰਮਾਂ ਦੇ ਲੋਕਾਂ ਤੋਂ ਉਸਨੂੰ ਅਲੱਗ ਕਰਤਾ। ਇਸੇ ਤਰ੍ਹਾਂ ਉਸਦੇ ਦ੍ਰਿਸ਼ਟੀਕੋਣ ਵਿੱਚ ਗਹਿਰੀ ਟੇਢਾਪਨ, ਟੇਢ ਆ ਜਾਂਦੀ ਹੈ, ਜੋ ਇਹੋ ਜਿਹੀ ਹੈ ਜਿਹੋ ਜਿਹੀ ਪੰਜਾਬ ਦੇ ਵਿੱਚ ਗੈਰ ਸਿੱਖ ਵਸੋਂ ਦੀ ਸੋਚ 'ਚ ਹੈ। ਹੁਣ ਦੇਖੋ, ਪੰਜਾਬ ਦੇ ਵਿੱਚ ਪੰਜਾਬੀ ਲੋਕ ਵੱਸਦੇ ਨੇ, ਲੇਕਿਨ ਹੋਰ ਕਮਿਊਨਿਟੀਜ਼ ਦੇ ਲੋਕ ਵੀ ਆ ਕੇ ਇੱਥੇ ਵੱਸ ਰਹੇ ਨੇ। ਹੋਰ ਜਿਹੜੇ ਸਟੇਟਸ ਨੇ, ਉੱਥੋਂ ਵੀ ਲੋਕ ਆ ਕੇ ਵੱਸ ਰਹੇ ਨੇ, ਬਿਹਾਰ ਤੋਂ, ਯੂਪੀ ਤੋਂ, ਉੱਤਰਾਖੰਡ ਤੋਂ, ਠੀਕ ਹੈ, ਉੱਤਰਾਂਚਲ ਤੋਂ, ਗੁਜਰਾਤ ਸਾਈਡ ਤੋਂ, ਆਂਧਰਾ ਤੋਂ, ਰਾਜਸਥਾਨ ਤੋਂ, ਹੁਣ ਹਰਿਆਣੇ ਤੋਂ। ਤਾਂ ਕਹਿਣ ਦਾ ਮਤਲਬ ਕੀ ਹੈ? ਕਹਿੰਦੇ ਇਹਨਾਂ ਨੇ ਸਿਰਫ ਸਿੱਖ ਕੌਮ ਦੀ ਗੱਲ ਕੀਤੀ ਹੈ, ਸਿੱਖ ਫਿਰਕੇਵਾਦ ਦੀ, ਖਾੜਕੂਵਾਦ ਦੀ ਗੱਲ ਕੀਤੀ ਹੈ। ਤਾਂ ਹੁਣ ਆਪਣੇ ਜਿਹੜੇ ਲੋਕ ਕਹਿ ਲਓ ਵੀ ਗੈਰ ਸਿੱਖ ਨੇ, ਹੈ ਨਾ, ਹਿੰਦੂ ਨੇ, ਲਾਈਕ ਕ੍ਰਿਸਚਨ ਨੇ, ਮੁਸਲਮਾਨ ਨੇ, ਤਾਂ ਕਹਿੰਦੇ ਉਹਨਾਂ ਦੀ ਸੋਚ ਜਿਹੜੀ ਹੈ ਉਹ ਇਹ ਹੋ ਜਾਂਦੀ ਹੈ ਕਿ ਵੀ ਸਾਨੂੰ ਜਿਹੜਾ ਹੈ ਉਸ ਚੀਜ਼ ਤੋਂ, ਸਿੱਖ ਧਰਮ ਤੋਂ ਜਾਂ ਫਿਰ ਪੰਜਾਬ ਤੋਂ ਅਲੱਗ ਕੀਤਾ ਗਿਆ, ਠੀਕ ਹੈ, ਜਿਸ ਕਰਕੇ ਪੰਜਾਬ ਦੀ ਹਰ ਮੰਗ ਸਿੱਖਾਂ ਦੀ ਮੰਗ ਬਣ ਜਾਂਦੀ ਹੈ। ਬਾਕੀ ਜਨਤਾ ਵੀ ਤਾਂ ਰਹਿੰਦੀ ਹੈ ਇੱਥੇ। ਕਹਿੰਦੇ ਪੰਜਾਬ ਦੀ ਕੋਈ ਵੀ ਮੰਗ ਉੱਠਦੀ ਹੈ ਤਾਂ ਉਹ ਸਿੱਖਾਂ ਦੀ ਮੰਗ ਬਣ ਜਾਂਦੀ ਹੈ, ਬਾਕੀ ਬਸ ਉਹਨਾਂ ਦਾ ਮੂੰਹ ਦੇਖਦੀ ਹੈ। ਜਦੋਂ ਪੰਜਾਬ ਦੀ ਹਰ ਮੰਗ ਨੂੰ ਮਜ਼ਹਬ ਪ੍ਰਸਤੀ ਦੀ ਪਾਨ ਚੜ੍ਹਾ ਕੇ ਪੇਸ਼ ਕੀਤਾ ਜਾਂਦਾ ਹੈ, ਤਾਂ ਇਸ ਦਾ ਵਿਰੋਧ ਆਪਣੇ ਆਪ ਹੋਣ ਲੱਗ ਜਾਂਦਾ। ਓਬਵੀਅਸਲੀ ਜਦੋਂ ਇਸ ਨੂੰ ਦੇਖੋ, ਫੋਰ ਐਗਜ਼ਾਮਪਲ, ਕੋਈ ਵੀ ਚੀਜ਼ ਡਿਮਾਂਡ ਕੀਤੀ ਗਈ ਹੈ ਤਾਂ ਉਹ ਪੰਜਾਬ ਦੇ ਵਿੱਚ ਜਿਹੜਾ ਹੈ ਸਿੱਖਾਂ ਨੂੰ ਲੈ ਕੇ ਜਿਹੜੀ ਹੈ ਡਿਮਾਂਡ ਕੀਤੀ ਜਾਂਦੀ ਹੈ, ਲੇਕਿਨ ਕਹਿੰਦੇ ਇਹ ਜਿਹੜੀ ਹੈ ਇਹ ਵਿਰੋਧ ਆਪਣੇ ਆਪ ਬਾਕੀ ਦੇ ਲੋਕ ਓਬਵੀਅਸਲੀ ਆਪਣੇ ਆਪ ਕਰਨਾ ਸ਼ੁਰੂ ਕਰਦੇ ਵੀ ਇਹ ਤਾਂ ਸਿਰਫ ਸਿੱਖ ਧਰਮ ਲਈ ਹੈ, ਸਾਡੇ ਲਈ ਤਾਂ ਸੋਚਿਆ ਨਹੀਂ ਗਿਆ। ਇਸ ਕਰਕੇ ਵਿਰੋਧ ਹੋਣ ਲੱਗ ਜਾਂਦਾ, ਭਿਆਨਕ ਰਿਜ਼ਲਟਸ, ਨਤੀਜੇ ਨਿਕਲਦੇ ਨੇ। ਇਸੇ ਕਰਕੇ ਕਹਿੰਦੇ ਲੇਖਕ ਨੂੰ ਕੰਵਲ ਅਤੇ ਪੰਜਾਬ ਦੋਖੀ ਬੰਦਾ ਇੱਕ ਮੰਚ 'ਤੇ ਖੜ੍ਹੇ ਦਿਖਾਈ ਦਿੰਦੇ ਹੈ, ਵੀ ਜਿਹੜੇ ਪੰਜਾਬ ਦੇ ਦੋਖੀ ਨੇ, it means ਕਿ ਪੰਜਾਬ ਨੂੰ ਜਿਹੜੇ ਕਰਪਟ ਕਰਨਾ ਚਾਹੁੰਦੇ ਨੇ, ਫੁੱਟ ਪਾਉਣਾ ਚਾਹੁੰਦੇ ਨੇ, ਅਤੇ ਕੰਵਲ, ਜਸਵੰਤ ਸਿੰਘ ਕੰਵਲ, ਇਹ ਕਹਿੰਦੇ ਸਾਰੇ ਜਿਹੜੇ ਹੈ ਮੈਨੂੰ ਸੇਮ ਲੱਗ ਰਹੇ। ਗੁਰਬਚਨ ਕਹਿੰਦਾ ਵੀ ਜਸਵੰਤ ਸਿੰਘ ਕੰਵਲ ਅਤੇ ਜਿਹੜੇ ਪੰਜਾਬ ਦੇ ਦੋਖੀ ਲੋਕ ਨੇ, ਕਿਉਂਕਿ ਇਹ ਵੀ ਫਿਰਕਾ ਪ੍ਰਸਤੀ ਨੂੰ ਭੜਕਾ ਰਿਹਾ ਅਤੇ ਜਿਹੜੇ ਪੰਜਾਬ ਨੂੰ ਫੁੱਟ ਪਾਉਣਾ ਚਾਹੁੰਦੇ ਨੇ ਉਹ ਵੀ ਫਿਰਕਾ ਪ੍ਰਸਤੀ ਨੂੰ ਭੜਕਾ ਰਹੇ ਨੇ, ਹੈ ਨਾ?
ਕੰਵਲ ਲਈ ਪੰਜਾਬ ਦਾ ਮਤਲਬ ਕੀ ਹੈ? ਤਾਂ ਕੰਵਲ ਲਈ ਪੰਜਾਬ ਦਾ ਮਤਲਬ ਹੈ ਖੁਦ ਮੁਖਤਿਆਰੀ ਵਾਲਾ ਸਿੱਖ ਕੌਮ ਦਾ ਖੇਤਰ, ਜਿੱਥੇ ਸਿੱਖੀਜ਼ਮ ਹੀ ਸਿੱਖੀਜ਼ਮ ਹੋਵੇ, ਹੈ ਨਾ। ਇਸ ਤਰ੍ਹਾਂ ਕਰਦਿਆਂ ਉਸਦਾ ਟਕਰਾਓ ਉਹਨਾਂ ਨਾਲ ਪੈਦਾ ਹੁੰਦੇ ਆ ਜਿਹੜੇ ਪੰਜਾਬ ਨੂੰ ਕੇਵਲ ਸਿੱਖਾਂ ਦੀ ਧਰਤੀ ਨਹੀਂ ਮੰਨਦੇ। ਹੁਣ ਦੇਖੋ, ਫੋਰ ਐਗਜ਼ਾਮਪਲ, ਮੁਸਲਿਮ ਕਮਿਊਨਿਟੀ ਵੀ ਇੱਥੇ ਰਹਿੰਦੀ ਹੈ, ਹਿੰਦੂ ਕਮਿਊਨਿਟੀ ਵੀ, ਕ੍ਰਿਸਚਨ ਕਮਿਊਨਿਟੀ, ਬੁੱਧਿਜ਼ਮ ਵਾਲੇ ਲੋਕ, ਜੈਨਿਜ਼ਮ ਵਾਲੇ ਲੋਕ, ਹੋਰ ਕਿੰਨੀਆਂ ਜਿਹੜੀਆਂ ਹੈਗੀਆਂ ਨੇ ਕਮਿਊਨਿਟੀਜ਼, ਰਿਲੀਜਨ ਦੇ ਲੋਕ ਰਹਿੰਦੇ ਨੇ। ਹੁਣ ਦੇਖੋ, ਕਹਿੰਦੇ ਇਹ ਪੰਜਾਬ ਦੀ ਇਕੱਲੇ ਦੀ ਗੱਲ ਕਰ ਰਿਹਾ, ਸਿੱਖ ਕੌਮ ਵਾਲਾ ਖੇਤਰ ਪੰਜਾਬ ਨੂੰ ਕਹਿ ਰਿਹਾ, ਤਾਂ ਬਾਕੀ ਦੇ ਜਿਹੜੇ ਨੋਨ ਸਿੱਖੀਜ਼ਮ ਵਾਲੇ ਲੋਕ ਨੇ, ਜਿਹੜੇ ਹੋਰ ਰਿਲੀਜਨ ਤੋਂ ਲੋਕ ਨੇ, ਟਕਰਾਓ ਹੋ ਗਿਆ ਦੋਨਾਂ ਦਾ, ਠੀਕ ਹੈ। ਜਿਹੜੇ ਪੰਜਾਬ ਨੂੰ ਕੇਵਲ ਸਿੱਖਾਂ ਦੀ ਧਰਤੀ ਨਹੀਂ ਮੰਨਦੇ, ਆਪਣੀ ਵੀ ਧਰਤੀ ਮੰਨਦੇ ਆ। ਹੁਣ ਹਿੰਦੂ ਕਮਿਊਨਿਟੀ ਵਾਲੇ ਵੀ ਕਹਿੰਦੇ ਸਾਡਾ ਪੰਜਾਬ ਹੈ, ਜਿਹੜੇ ਇੱਥੇ ਮੁਸਲਿਮ ਕਮਿਊਨਿਟੀ ਰਹਿ ਰਹੀ ਹੈ, ਸਾਡਾ ਪੰਜਾਬ ਹੈ, ਠੀਕ ਹੈ। ਲੇਕਿਨ ਜਸਵੰਤ ਸਿੰਘ ਕੰਵਲ ਕੀ ਕਹਿ ਰਹੇ ਕਿ ਪੰਜਾਬ ਦੇ ਵਿੱਚ ਖੁਦ ਮੁਖਤਿਆਰੀ ਵਾਲਾ ਸਿੱਖ ਕੌਮ ਦਾ ਖੇਤਰ ਹੈ ਜੀ ਇਹ ਤਾਂ, ਹੈ ਨਾ। ਤਾਂ ਇਸ ਕਰਕੇ ਇਹਨਾਂ ਦਾ ਆਪਸ 'ਚ ਟਕਰਾਅ ਪੈਦਾ ਹੁੰਦਾ। ਇਸ ਤਰ੍ਹਾਂ ਕੰਵਲ ਕਥਾ ਪ੍ਰਵਚਨ ਵਿੱਚ ਸਿਰਫ ਆਪਣੇ ਅੰਦਰ ਹੋਈ ਭੜਾਸ ਹੀ ਕੱਢ ਰਿਹਾ, ਜੋ ਸੋਚਦਾ ਵੀ ਸਿੱਖ ਧਰਮ ਨਾਲ ਆਹ ਹੋਣਾ ਚਾਹੀਦਾ, ਇੱਦਾਂ ਕਰਨਾ ਚਾਹੀਦਾ, ਸਿੱਖ ਧਰ ਸਿੱਖ ਸਿੱਖੀਜ਼ਮ ਇੱਦਾਂ ਹੋਣੀ ਚਾਹੀਦੀ ਹੈ। ਤੇ ਕਹਿੰਦੇ ਇੱਕ ਤਰ੍ਹਾਂ ਆਪਣੀ ਇਕੱਲੀ ਭੜਾਸ ਉਹ ਕੱਢ ਰਿਹਾ ਅਤੇ ਇੱਕ ਤਰ੍ਹਾਂ ਜਿਹੜਾ ਹੈ ਲੜਾ ਰਿਹਾ ਆਪਸ 'ਚ ਕੌਮਾਂ ਨੂੰ, ਠੀਕ ਹੈ। ਤਾਂ ਗੁਰਬਚਨ ਨੇ ਜਿਹੜਾ ਹੈ ਇਸ ਦੇ ਵਿੱਚ ਜਸਵੰਤ ਸਿੰਘ ਕੰਵਲ ਦੀ ਜੀਣਾ ਹੈ ਕਿ ਮਰਨਾ ਦੇ ਵਿੱਚ ਬੁੱਕ ਦਾ ਜਿਹੜਾ ਹੈ ਰਿਵਿਊ ਪੇਸ਼ ਕੀਤਾ। ਇਹਦੇ ਵਿੱਚ ਥੋੜ੍ਹੀਆਂ ਪੋਜ਼ੀਟਿਵ ਚੀਜ਼ਾਂ ਵੀ ਦੱਸੀਆਂ ਨੇ ਕਿਧਰੇ ਕਿਧਰੇ, ਪਰ ਨੈਗੇਟਿਵ ਚੀਜ਼ਾਂ ਜ਼ਿਆਦਾ ਉਜਾਗਰ ਕੀਤੀਆਂ। ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਆਲੋਚਨਾ ਹੀ ਦਿੱਤੀ ਹੈ, ਠੀਕ ਹੈ। ਅਸਲ ਦੇ ਵਿੱਚ ਕਹਿੰਦੇ ਕੰਵਲ ਇਸ ਤਰ੍ਹਾਂ ਦਾ ਪੰਜਾਬ ਨੂੰ ਮਤਲਬ ਸਮਝਦੇ ਨੇ, ਪੜ੍ਹਦਾ ਅਤੇ ਸਮਝਦੇ ਨੇ ਕਿ ਹੋਰਾਂ ਨੇ ਇਸ ਨੂੰ ਇਸ ਤਰ੍ਹਾਂ ਪੜ੍ਹਨਾ ਅਤੇ ਸਮਝਣਾ ਬੰਦ ਕਰਤਾ। ਇਹ ਸੱਚ ਹੈ ਕਿ ਜਦੋਂ ਵੀ ਪੰਜਾਬ ਦੇ ਵਿੱਚ ਹੱਕ ਦੀ ਆਵਾਜ਼ ਉਠਾਈ ਗਈ ਹੈ, ਉਸ ਦਾ ਵਿਰੋਧ ਵੀ ਪੰਜਾਬ ਦੀ ਜੰਮੀ ਪਲੀ ਸ਼ਹਿਰੀ ਤਾਕਤਵਰ ਧਿਰ ਨੇ ਹੀ ਕੀਤਾ। ਕੇਂਦਰੀ ਸਰਕਾਰ ਨਾਲ ਇਹਨਾਂ ਦੀ ਸਾਂਝ ਭਿਆਲੀ ਨੇ ਜ਼ਮੀਨ ਨਾਲ ਜੁੜੇ ਸਥਾਨਕਤਾ ਵਾਲੇ ਬੰਦੇ ਨੂੰ ਹਮੇਸ਼ਾ ਜਿੱਚ ਕੇ ਰੱਖਿਆ। ਪੰਜਾਬ ਦੀ ਭਾਸ਼ਾ ਅਤੇ ਸੱਭਿਆਚਾਰ ਨੂੰ ਇਸ ਧਿਰ ਵੱਲੋਂ ਨਕਾਰਨ ਦੀ ਜੋ ਨੀਤੀ ਇਹਨਾਂ ਨੇ ਬੀਤੇ ਸਮੇਂ ਵਿੱਚ ਅਪਣਾਈ ਹੈ, ਜੋ ਹਮੇਸ਼ਾ ਕਾਇਮ ਰਹਿਣ ਵਾਲਾ ਨਸੂਰ ਬਣੀ ਹੋਈ ਹੈ। ਤੇ ਕਹਿਣ ਦਾ ਮਤਲਬ, ਕਹਿੰਦੇ ਜਦੋਂ ਵੀ ਪੰਜਾਬ 'ਚ ਕੋਈ ਵੀ ਹੱਕ ਦੀ ਆਵਾਜ਼ ਉਠਾਈ ਗਈ ਹੈਗੀ ਹੈ, ਤਦ ਜਿਹੜੇ ਵੀ ਸ਼ਹਿਰ ਦੇ ਵਿੱਚ ਪੰਜਾਬ ਦੀ ਜੰਮੇ ਪਲ ਪਲੇ ਜਿਹੜੇ ਸ਼ਹਿਰੀ ਤਾਕਤਵਰ ਧਿਰਾਂ ਨੇ, ਉਹਨਾਂ ਨੇ ਉਸਦਾ ਮੁਕਾਬਲਾ ਕੀਤਾ, ਠੀਕ ਹੈ। ਅਤੇ ਉਹਨਾਂ ਨੇ ਜਿਹੜੀ ਹੈ ਸਾਂਝ ਦੇ ਨਾਲ ਜਿਹੜਾ ਹੈ ਹਮੇਸ਼ਾ ਹੀ ਇਹ ਚੀਜ਼ ਨੂੰ ਜਿਹੜਾ ਹੈ ਖਿੱਚ ਕੇ ਰੱਖਿਆ, ਜਿੱਤ ਕੇ ਰੱਖਿਆ। ਪੰਜਾਬ ਵਿੱਚ ਇਸ ਨੀਤੀ ਨੂੰ ਕਾਇਮ ਰੱਖਣ ਵਾਲੀ ਧਿਰ ਦਾ ਪੰਜਾਬ ਦੀ ਵੱਡੀ ਆਰਥਿਕਤਾ ਅਤੇ ਵਪਾਰ ਦੇ ਉੱਤੇ ਵੀ ਕਬਜ਼ਾ। ਹੁਣ ਦੇਖੋ, ਪੰਜਾਬ ਦੇ ਜਿਹੜੇ ਸ਼ਹਿਰੀ ਲੋਕ ਨੇ, ਤਾਂ ਉਹਨਾਂ ਦਾ ਵੱਡੀ ਆਰਥਿਕਤਾ ਦੇ ਵਿੱਚ ਬਹੁਤ ਕੰਟਰੀਬਿਊਸ਼ਨ ਹੈ, ਵਪਾਰ ਦੇ ਉੱਤੇ ਕੰਟਰੀਬਿਊਸ਼ਨ ਹੈ, ਜਿਸ ਦੀ ਨੁਮਾਇੰਦਗੀ ਜਿਹੜਾ ਹੈ ਆਰੀਆ ਸਮਾਜ ਵੀ ਕਰਦਾ।
ਲੇਖਕ ਅਨੁਸਾਰ ਅੱਜ ਸਮਾਜ ਦੀ ਸਥਾਨਕਤਾ ਦਾ ਸਭ ਤੋਂ ਵੱਡਾ ਦੁਸ਼ਮਣ ਕੀ ਹੈ? ਵਿਸ਼ਵੀਕਰਨ। ਠੀਕ ਹੈ, ਕਿ ਵਿਸ਼ਵੀਕਰਨ ਜਿਹੜਾ ਹੈ, ਕਹਿੰਦੇ ਸਭ ਤੋਂ ਵੱਡਾ ਕੀ ਹੈਗਾ? ਦੁਸ਼ਮਣ ਹੈ ਪੰਜਾਬ ਦੀ ਸਥਾਨਕਤਾ ਦਾ, ਜਿਸ ਕਰਕੇ ਪੰਜਾਬ ਹੁਣ ਪਹਿਲਾਂ ਵਰਗਾ ਨਹੀਂ ਰਿਹਾ। ਪੰਜਾਬ ਦੇ ਜਿਹੜੇ ਪੇਂਡੂ ਨੌਜਵਾਨ ਨੇ, ਵਿਦੇਸ਼ ਜਾਣ ਤੋਂ ਇਲਾਵਾ ਹੋਰ ਕੋਈ ਰਾਹ ਉਹਨਾਂ ਨੂੰ ਨਹੀਂ ਦਿਖਦਾ। ਗਲੋਬਲਾਈਜੇਸ਼ਨ ਕਹਿੰਦੇ ਆ ਗਈ ਹੈ, ਗੁਰਬਚਨ ਕਹਿ ਰਹੇ ਨੇ, ਕਹਿੰਦੇ ਵਿਸ਼ਵੀਕਰਨ ਆ ਗਿਆ, ਇੱਕ ਦੇਸ਼ ਤੋਂ ਦੂਜੇ ਦੇਸ਼ ਵਪਾਰ ਹੋ ਰਿਹਾ ਹੈ, ਠੀਕ, ਕੰਪਨੀਆਂ ਲੱਗ ਰਹੀਆਂ ਨੇ ਇੱਕ ਦੇਸ਼ ਤੋਂ ਦੂਜੇ ਦੇਸ਼ ਦੇ ਵਿੱਚ। ਅਤੇ ਜਿਹੜੇ ਪੰਜਾਬੀ ਪੇਂਡੂ ਨੌਜਵਾਨ ਹੈ, ਹੁਣ ਦੇਖੋ ਸ਼ਹਿਰਾਂ ਦੇ ਵਿੱਚ ਤਾਂ ਜੋਬ ਵਾਲੇ ਬੰਦੇ ਰਹਿੰਦੇ ਨੇ, ਪੰਜਾਬ ਦੇ ਵਿੱਚ ਕੀ ਨੇ? ਪੇਂਡੂ, ਮਿੱਟੀ ਨਾਲ ਜੁੜੇ ਹੋਏ ਲੋਕ, ਖੇਤੀਬਾੜੀ ਵਾਲੇ ਲੋਕ, ਠੀਕ ਹੈ, ਖੇਤੀਬਾੜੀ ਨਾਲ ਜੁੜੀਆਂ ਐਕਟੀਵਿਟੀਜ਼ ਵਾਲੇ ਲੋਕ। ਤਾਂ ਮਤਲਬ ਕਿ ਕੁਛ ਇਹ ਹੈ ਕਿ ਪੰਜਾਬ ਦੇ ਵਿੱਚ ਸਕੂਲ ਇੰਨੇ ਡਿਵੈਲਪ ਜਿਹੜੇ ਨੇ ਪੇਂਡੂ ਏਰੀਆਜ਼ ਦੇ ਵਿੱਚ ਨਹੀਂ ਹੋਏ, ਤਾਂ ਕਰਕੇ ਜਿਹੜੇ ਪੇਂਡੂ ਨੌਜਵਾਨ ਨੇ ਉਹ ਕਿਤੇ ਨਾ ਕਿਤੇ ਆਪਣੇ ਆਪ ਨੂੰ ਸਮਝਦੇ ਨੇ ਕਿ ਹਾਂ ਵੀ ਅਸੀਂ ਅੰਗਰੇਜ਼ੀ ਵਾਤਾਵਰਨ ਨਾਲ ਜੁੜ ਨਹੀਂ ਸਕਦੇ, ਅਸੀਂ ਜਿਹੜੇ ਸ਼ਹਿਰੀ ਬੱਚੇ ਨੇ ਉਹਨਾਂ ਨਾਲ ਕੰਪੀਟ ਨਹੀਂ ਕਰ ਸਕਦੇ। ਆਪਾਂ ਪਿੱਛੇ ਜਿਹੜੀਆਂ ਇਹਨਾਂ ਨੇ ਰਚਨਾਵਾਂ ਲਿਖੀਆਂ, ਆਪਾਂ ਪੜ੍ਹੀਆਂ, ਅਤੇ ਉਹਦੇ ਵਿੱਚ ਆਪਾਂ ਇਹੀ ਚੀਜ਼ ਜਾਣੀ ਹੈ। ਤਾਂ ਕਹਿੰਦੇ ਵੀ ਪੰਜਾਬ ਦੇ ਨੌਜਵਾਨ ਜਿਹੜੇ ਨੇ, ਪੇਂਡੂ ਨੌਜਵਾਨਾਂ ਨੂੰ ਵਿਦੇਸ਼ ਜਾਣ ਤੋਂ ਇਲਾਵਾ ਕੋਈ ਹੋਰ ਰਾਹ ਦਿਖਦਾ ਨਹੀਂ। ਪੰਜਾਬ ਦੀ ਜਿਹੜੀ ਮਨੁੱਖੀ ਸ਼ਕਤੀ ਹੈ, ਹਿਊਮਨ ਰਿਸੋਰਸਿਸ ਆ, ਹੁਣ ਦੇਖੋ ਜ਼ਿਆਦਾਤਰ ਯੂਥ ਕੀ ਜਾ ਰਿਹਾ? ਬਾਹਰ ਜਾ ਰਿਹਾ ਹੈ। ਬਾਹਰ ਇਨ ਦਾ ਸੈਂਸ ਇਹਨੇ ਕੀ ਕਿਹਾ? ਨਿਰਯਾਤ ਹੋ ਰਿਹਾ। ਨਿਰਯਾਤ ਮਤਲਬ ਇੱਥੇ ਤੋਂ ਬਾਹਰ ਜਾ ਰਿਹਾ ਜਿਹੜਾ ਆਪਣਾ ਪੇਂ ਪੇਂਡੂ ਯੂਥ ਆ, ਅਤੇ ਯੂਪੀ ਬਿਹਾਰ ਤੋਂ ਕਾਮਿਆਂ ਦੀ ਫੌਜ ਉਹਨਾਂ ਦਾ ਥਾਂ ਲੈ ਰਹੀ ਹੈ। ਹੁਣ ਦੇਖੋ ਪੰਜਾਬ ਦੇ ਪਿੰਡਾਂ ਦਾ ਯੂਥ ਜ਼ਿਆਦਾਤਰ ਜਾ ਰਿਹਾ ਹੈ ਕੰਟਰੀਜ਼ ਦੇ ਵਿੱਚ, ਬਾਕੀ ਕੰਟਰੀ ਦੇ ਵਿੱਚ। ਕੈਨੇਡਾ ਦੇ ਵਿੱਚ ਇੰਨੇ ਸਾਰੇ ਮਾਈਗ੍ਰੇਟ ਹੋਏ ਨੇ ਚਾਰ ਸਾਲਾਂ ਦੇ ਅੰਦਰ ਅੰਦਰ, ਅਮੈਰੀਕਾ ਜਾ ਰਹੇ ਨੇ, ਹੈ ਨਾ, ਆਸਟ੍ਰੇਲੀਆ ਜਾ ਰਹੇ ਨੇ। ਪਰ ਹੁਣ ਇੱਥੇ ਜਿਹੜੇ ਆਪਣੇ ਯੂਥ ਜਾ ਰਿਹਾ, ਠੀਕ ਹੈ, ਤਾਂ ਬੁੱਢਿਆਂ ਦੀ ਸੇਵਾ ਕਰਨ ਲਈ, ਬਜ਼ੁਰਗਾਂ ਦੀ ਸੇਵਾ ਲਈ ਕੌਣ ਆ ਰਿਹਾ? ਬਿਹਾਰ, ਯੂਪੀ ਤੋਂ ਲੋਕ ਆ ਰਹੇ ਨੇ, ਠੀਕ ਹੈ। ਉਹ ਇੱਥੇ ਉੱਥੋਂ ਤੋਂ ਆਪਣੇ ਕੰਮ ਛੱਡ ਕੇ ਉਹ ਇੱਥੇ ਜ਼ਿਆਦਾ ਅਰਨਿੰਗ ਕਰਦੇ ਨੇ, ਠੀਕ ਹੈ। ਆਪਾਂ ਕਹਿੰਦੇ ਨਾ ਕਿ ਬਿਹਾਰ ਯੂਪੀ ਦੇ ਲੋਕਾਂ ਲਈ ਇੱਥੇ ਹੀ ਕੈਨੇਡਾ, ਤਾਂ ਉਹ ਇੱਥੇ ਮਾਈਗ੍ਰੇਟ ਹੋ ਕੇ ਜਾ ਰਹੇ। ਤੁਸੀਂ ਸਾਰੇ ਪਾਸੇ ਦੇਖੋ, ਹਰੇਕ ਜਗ੍ਹਾ ਤੁਹਾਨੂੰ ਯੂਪੀ ਬਿਹਾਰ ਦੇ ਲੋਕ, ਉੱਤਰਾਖੰਡ ਦੇ, ਉੱਤਰਾਂਚਲ ਦੇ ਲੋਕ ਹੀ ਤੁਹਾਨੂੰ ਮਿਲਣਗੇ। ਤਾਂ it means ਕਿ ਆਪਣੀ ਸਟੇਟ ਦੇ ਉੱਤੇ ਬਾਕੀ ਦੀ ਕਮਿਊਨਿਟੀਆਂ ਵੀ ਆ ਰਹੀਆਂ ਨੇ, ਉਹਨਾਂ ਦਾ ਵੀ ਕਬਜ਼ਾ ਹੋ ਰਿਹਾ। ਅਤੇ ਇਹ ਵਰਤਾਰਾ ਆਉਂਦੇ ਕੁਝ ਸਾਲਾਂ ਦੇ ਵਿੱਚ ਪੰਜਾਬ ਦਾ ਹੁਲੀਆ ਬਿਲਕੁਲ ਬਦਲ ਦੇਗਾ, ਕਿਉਂਕਿ ਆਪਣੇ ਇੱਥੇ ਪੰਜਾਬੀ ਘੱਟ ਜਾਣਗੇ ਅਤੇ ਹੋਰ ਕਮਿਊਨਿਟੀ, ਹੋਰ ਜਿਹੜੇ ਸਟੇਟਸ ਦੇ ਲੋਕ ਨੇ, ਹੋਰ ਕਮਿਊਨਿਟੀਜ਼ ਦੇ ਲੋਕ ਜਿਹੜੇ ਨੇ ਉਹ ਰਹਿ ਜਾਣਗੇ। ਤਾਂ ਕਹਿੰਦੇ ਇਸ ਨਾਲ ਪੰਜਾਬ ਦੀ ਸਥਾਨਕਤਾ ਦਾ ਕੀ ਹੋ ਜਾਏਗਾ? ਘਾਣ, ਕਿਉਂਕਿ ਪੰਜਾਬ ਦੇ ਵਿੱਚ ਕੌਣ ਵਸਦੇ ਨੇ? ਪੰਜਾਬੀ, ਠੀਕ ਹੈ। ਤਾਂ ਇਸ ਕਰਕੇ ਕੀ ਹੈ ਕਿ ਹੁਣ ਇੱਥੇ ਪੰਜਾਬੀ ਨਹੀਂ ਰਹਿਣਗੇ, ਬਾਕੀ ਸਟੇਟਸ ਦੇ ਲੋਕ ਆ ਆ ਕੇ ਇੱਥੇ ਵਸ ਜਾਣਗੇ। ਪੰਜਾਬੀ ਭਾਸ਼ਾ ਬਿਲਕੁਲ ਮੁੱਲਹੀਣ ਹੋ ਜਾਏਗੀ, ਕਿਉਂਕਿ ਦੇਖੋ ਓਬਵੀਅਸਲੀ ਬਾਕੀ ਏਰੀਆਜ਼ ਤੋਂ, ਹਰਿਆਣੇ ਤੋਂ ਲੋਕ ਇੱਥੇ ਆ ਕੇ ਵਸ ਰਹੇ ਨੇ, ਯੂਪੀ ਤੋਂ ਆ ਰਹੇ ਨੇ, ਬਿਹਾਰ ਤੋਂ ਆ ਰਹੇ ਨੇ, ਹੈ ਨਾ, ਅਤੇ ਇਹ ਸਾਰੇ ਲੋਕ ਉੱਤਰਾਂਚਲ, ਉੱਤਰਾਖੰਡ ਤੋਂ ਆ ਰਹੇ ਨੇ, ਤਾਂ ਇਹ ਸਾਰੇ ਲੋਕ ਆਪਣੀਆਂ ਭਾਸ਼ਾਵਾਂ ਬੋਲਣਗੇ, ਆਪਣੀ ਪੰਜਾਬੀ ਕਿੱਥੇ ਜਾਏਗੀ, ਹੈ ਨਾ? ਤਾਂ ਜਿਹੜੀ ਪੰਜਾਬੀ ਭਾਸ਼ਾ ਬਿਲਕੁਲ ਹੀ ਵੈਲਿਊਲੈਸ ਹੋ ਜਾਏਗੀ, ਠੀਕ ਹੈ, ਅਤੇ ਸਾਹਿਤਕਾਰੀ ਕਲੱਬ ਦੇ ਵਾਂਗ ਸੀਮਤ ਦਾਇਰਿਆਂ ਦੇ ਵਿੱਚ ਸਿਮਟ ਜਾਏਗੀ। ਸਿਰਫ ਆਪਾਂ ਕਿਵੇਂ ਜਿਵੇਂ ਕੋਈ ਪੰਜਾਬ, ਮਤਲਬ ਕਿ ਕੋਈ ਪੰਜਾਬੀ, ਠੀਕ ਹੈ, ਕੋਈ ਸੈਮੀਨਾਰਾਂ 'ਚ ਬੋਲ ਰਿਹਾ, ਸਿਰਫ ਉੱਥੇ ਸਾਨੂੰ ਪੰਜਾਬੀ ਸੁਣਨ ਨੂੰ ਮਿਲੇਗੀ। ਅਦਰਵਾਈਜ਼ ਸਾਰੇ ਕਿਤੇ ਜਿਹੜੀਆਂ ਹੋਰ ਲੈਂਗੁਏਜਿਸ ਆ ਜਾਣਗੀਆਂ, ਆਪਣੀ ਪੰਜਾਬੀ ਖਤਮ ਹੋ ਜਾਏਗੀ, ਕਿਉਂਕਿ ਪੰਜਾਬੀ ਯੂਥ, ਪੰਜਾਬੀ ਬੋਲਣ ਵਾਲੇ ਲੋਕ ਜਾ ਰਹੇ ਨੇ ਇੱਥੋਂ। ਲੇਖਕ ਕਹਿੰਦਾ ਕਿ ਕੰਵਲ ਨੇ, ਜਸਵੰਤ ਸਿੰਘ ਕੰਵਲ ਨੇ ਨਕਸਲੀ ਲਹਿਰ ਵੇਲੇ ਲਹੂ ਦੀ ਲੋਅ ਨਾਵਲ ਵੀ ਲਿਖਿਆ ਸੀ, ਜਿਸ ਨੇ ਮੁੰਡਿਆਂ ਨੂੰ ਮਰ ਮਿਟਣ ਲਈ ਉਤਸ਼ਾਹਿਤ ਕੀਤਾ ਸੀ, ਉਤੇਜਿਤ ਕੀਤਾ ਸੀ। ਪਰ ਇਸ ਦਾ ਨਾ ਲਹਿਰ ਨੂੰ ਫਾਇਦਾ ਹੋਇਆ, ਨਾ ਜ਼ਮੀਨ ਨਾਲ ਜੁੜੇ ਪੀੜਤ ਮਨੁੱਖ ਨੂੰ। ਇਸ ਨੇ ਨਾ ਕੋਈ ਸਿਆਸੀ ਚੇਤਨਾ ਪੈਦਾ ਕੀਤੀ, ਨਾ ਕੋਈ ਤਬਦੀਲੀ ਲੈ ਕੇ ਆਉਂਦੀ। ਜਿਹੜਾ ਲਹੂ ਦੀ ਲੋਅ ਇਹਨਾਂ ਨੇ ਜਿਹੜਾ ਹੈ ਨਕਸਲੀ ਲਹਿਰ ਦੇ ਟਾਈਮ ਪੀਰੀਅਡ ਦੇ ਵਿੱਚ ਕੰਵਲ ਨੇ ਇਹ ਨਾਵਲ ਲਿਖਿਆ ਸੀ। ਤਾਂ ਲੇਖਕ ਨੂੰ ਕੰਵਲ ਦੀ ਪੰਜਾਬ ਬਾਰੇ ਸੋਚ ਅਤੇ ਇਰਾਦਾ ਪਰੇਸ਼ਾਨ ਕਰਨ ਵਾਲਾ, ਡਿਸਟਰਬਡ ਲੱਗਦਾ, ਵੀ ਜਿਹੜੇ ਕੰਵਲ ਨੇ ਉਹ ਪੰਜਾਬ ਬਾਰੇ ਕੁਝ ਹੋਰ ਹੀ ਸੋਚਦੇ ਨੇ। ਤਾਂ ਇਹ ਜਿਹੜੀਆਂ ਚੀਜ਼ਾਂ ਨੇ, ਇਹ ਡਿਸਟਰਬ ਕਰਨ ਵਾਲੀਆਂ ਨੇ, ਜਿਹੜਾ ਜੋ ਵੀ ਕੁਝ ਕੰਵਲ ਸੋਚਦਾ ਹੈ, ਕਿਉਂਕਿ ਇਸ ਨਾਲ ਪੰਜਾਬੀ ਬੰਦਾ, ਪੰਜਾਬੀ ਭਾਸ਼ਾ, ਪੰਜਾਬੀ ਸਥਾਨਕਤਾ ਤਾਂ ਕਾਇਮ ਰਹਿ ਹੀ ਨਹੀਂ ਸਕਦੀ, ਜੋ ਇਹ ਕਹਿ ਰਹੇ ਨੇ। ਹੁਣ ਇਹ ਸਿਰਫ ਕਿਸ ਦੇ ਉੱਤੇ ਫੋਕਸ ਕਰਕੇ ਜਸਵੰਤ ਸਿੰਘ ਕੰਵਲ ਚੱਲਦੇ ਨੇ? ਸਿੱਖ ਕੌਮ, ਠੀਕ ਹੈ। ਪੰਜਾਬ ਦੇ ਅੰਦਰ ਕਹਿੰਦੇ ਸਿੱਖ ਕੌਮ ਵੱਸਦੀ ਹੈ, ਪਰ ਇਹ ਚੀਜ਼ ਗਲਤ ਹੈ। ਪੰਜਾਬ ਦੇ ਅੰਦਰ ਸਿੱਖ ਕੌਮ ਨਹੀਂ, ਹੋਰ ਕੌਮਾਂ ਵੀ ਵੱਸਦੀਆਂ ਨੇ। ਲੇਖਕ ਕਹਿੰਦਾ ਕਿ ਪੰਜਾਬ ਦੀ ਸਥਾਨਕਤਾ ਤਾਕਤਵਰ ਨਹੀਂ ਹੈ ਅਤੇ ਇਹੋ ਹੀ ਪੰਜਾਬ ਦੇ ਸੰਕਟ ਦੀ ਜੜ੍ਹ ਹੈ। ਇਹ ਕਦੇ ਵੀ ਸਮੇਂ ਦੀਆਂ ਤਬਦੀਲੀਆਂ ਦਾ ਮੁਕਾਬਲਾ ਕਰਨ ਦੇ ਸਮਰੱਥ ਨਹੀਂ ਹੋਈ। ਲੇਖਕ ਅਨੁਸਾਰ ਕੰਵਲ ਕਹਿੰਦਾ ਹੈ, ਕਮਲ ਸਮਝਦਾ ਹੈ ਕਿ ਪੰਜਾਬ ਦੀ ਸਥਾਨਕਤਾ ਨੂੰ ਸਿੱਖ ਧਰਮ ਦੇ ਬੁਨਿਆਦੀ ਅਸੂਲਾਂ ਦੇ ਅਨੁਸਾਰ ਹੀ ਬਣਾ ਕੇ ਤਗੜਾ ਕੀਤਾ ਜਾ ਸਕਦਾ। ਕਹਿੰਦੇ ਵੀ ਹੁਣ ਦੇਖੋ, ਗੁਰਬਚਨ ਕਹਿ ਰਿਹਾ, ਕਹਿੰਦਾ ਵੀ ਪੰਜਾਬ ਦੀ ਸਥਾਨਕਤਾ, ਹੁਣ ਪੰਜਾਬ ਦੇ ਉੱਤੇ ਆਪਾਂ ਨੇ ਹਿਸਟਰੀ ਦੇ ਵਿੱਚ ਵੀ ਪੜ੍ਹਿਆ ਕਿ ਪੰਜਾਬ ਪ੍ਰਵੇਸ਼ ਦੁਆਰ ਸੀਗਾ ਭਾਰਤ ਦਾ। ਪੰਜਾਬ ਦੇ ਰਾਹ ਤੋਂ ਹੀ ਜਿਹੜਾ ਹੈ ਐਂਟਰੀ ਪੁਆਇੰਟ ਹੁੰਦਾ ਸੀਗਾ ਉਹਨਾਂ ਦਾ। ਜਿਹੜੇ ਵੀ ਇੱਥੇ ਹਮਲਾਵਰ ਆਉਂਦੇ ਰਹੇ ਨੇ, ਤਾਂ ਉਹ ਪੰਜਾਬ ਦੇ ਰਸਤੇ ਤੋਂ ਹੀ ਅੰਦਰ ਆਉਂਦੇ ਰਹੇ ਨੇ। ਤਾਂ ਕਹਿੰਦੇ ਪੰਜਾਬ ਤਾਂ ਹਮੇਸ਼ਾ ਹੀ ਸੰਕਟ ਦੇ ਵਿੱਚ ਰਿਹਾ। ਇੱਥੇ ਇੱਕ ਕੌਮ ਨੇ ਕਦੇ ਰਾਜ ਨਹੀਂ ਕੀਤਾ, ਬਹੁਤ ਸਾਰੀਆਂ ਕੌਮਾਂ ਆਈਆਂ ਨੇ, ਠੀਕ ਹੈ। ਮੁਗਲ ਆਏ ਨੇ, ਉਹ ਵੀ ਇੱਥੇ ਵੱਸ ਗਏ ਨੇ, ਠੀਕ ਹੈ। ਹੋਰ ਅਫਗਾਨ ਆਏ ਨੇ, ਤੁਰਕੀ ਆਏ ਨੇ, ਤਾਂ ਉਹ ਇੱਥੇ ਆ ਕੇ ਵਸਦੇ ਰਹੇ ਨੇ, ਠੀਕ ਹੈ। ਤਾਂ ਕਹਿਣ ਦਾ ਮਤਲਬ ਕੀ ਹੈ? ਕਹਿੰਦੇ ਕੰਵਲ ਤਾਂ ਇਹ ਕਹਿ ਰਿਹਾ ਕਿ ਪੰਜਾਬ ਦੀ ਸਥਾਨਕਤਾ ਨੂੰ ਸਿੱਖ ਧਰਮ ਦੇ ਬੁਨਿਆਦੀ ਅਸੂਲਾਂ ਦੇ ਅਨੁਸਾਰ ਬਣਾ ਕੇ ਤਗੜਾ ਕੀਤਾ ਜਾ ਸਕਦਾ ਹੈ। ਪੰਜਾਬ 'ਚ ਸਿੱਖੀਜ਼ਮ ਲਿਆਓ। ਕੰਵਲ ਕਹਿ ਰਿਹਾ ਕਿ ਪੰਜਾਬ 'ਚ ਸਿੱਖੀਜ਼ਮ ਲੈ ਕੇ ਆਓ ਤਾਂ ਪੰਜਾਬ ਨੂੰ ਤੁਸੀਂ ਤਗੜਾ ਕਰ ਸਕਦੇ ਹੋ। ਕਹਿੰਦਾ ਉਹ ਤਾਂ ਇਹ ਕਹਿ ਰਿਹਾ, ਲੇਕਿਨ ਇਹ ਚੀਜ਼ ਤਾਂ ਗਲਤ ਹੈ, ਕਿਉਂਕਿ ਸ਼ੁਰੂ ਤੋਂ ਹੀ ਪੰਜਾਬ ਦੇ ਵਿੱਚ ਕਦੇ ਇੱਕ ਕੌਮ ਤਾਂ ਹੋਈ ਹੀ ਨਹੀਂ। ਪਰ ਲੇਖਕ ਅਨੁਸਾਰ ਉਹ ਅਜਿਹੀ ਸਥਾਨਕਤਾ ਨੂੰ ਭਾਸ਼ਾ ਸੱਭਿਆਚਾਰ ਤੋਂ ਵੱਖ ਕਰਕੇ ਦੇਖਦਾ ਹੋਣ ਕਰਕੇ ਕਹਿੰਦਾ ਵੀ ਕਹਿ ਸਕਦਾ। ਇਸ ਤਰ੍ਹਾਂ ਉਹ ਪੰਜਾਬ ਕੌਮੀਅਤ ਹੀ ਦੀ ਹੀ ਨਹੀਂ, ਸਗੋਂ ਸਿੱਖ ਕੌਮੀਅਤ ਦੀ ਵੀ ਗੱਲ ਕਰ ਰਿਹਾ, ਠੀਕ ਹੈ। ਸੋ ਇਸ ਤਰ੍ਹਾਂ ਉਸਦਾ ਇਹ ਤਰਕ ਮਜ਼ਹਬੀ ਬੁਨਿਆਦ ਪਸੰਦੀ ਤੱਕ ਪਹੁੰਚ ਜਾਂਦਾ। ਤਾਂ ਕਹਿਣ ਦਾ ਮਤਲਬ ਕਹਿੰਦੇ ਕਹਿੰਦੇ ਉਹ ਕੀ ਕਹਿ ਰਿਹਾ ਹੈਗਾ ਕੰਵਲ ਕਿ ਪੰਜਾਬ ਕੌਮੀਅਤ ਦੀ ਨਹੀਂ, ਸਗੋਂ ਸਿੱਖ ਕੌਮੀਅਤ ਦੀ ਗੱਲ ਕਰ ਰਿਹਾ। ਪੰਜਾਬੀਆਂ ਦੀ ਗੱਲ ਨਹੀਂ ਕੰਵਲ ਕਰ ਰਿਹਾ, ਸਿਰਫ ਸਿੱਖ ਕੌਮ ਦੀ ਗੱਲ ਕਰ ਰਿਹਾ, ਜਿਹਦੇ ਨਾਲ ਕੀ ਹੋ ਰਿਹਾ, ਇੱਕ ਮਜ਼ਹਬਵਾਦੀ, ਰਿਲੀਜੀਅਸ, ਠੀਕ ਹੈ, ਇੱਕ ਫਿਰਕਾ, ਕਮਿਊਨਲਿਜ਼ਮ, ਫਿਰਕਾਵਾਦ ਭੜਕਦਾ, ਠੀਕ ਹੈ।
ਬੁਨਿਆਦ ਪਸੰਦੀ ਮਨੁੱਖੀ ਸ਼ਖਸੀਅਤ ਵਿੱਚ ਸਹਿਣਸ਼ੀਲਤਾ ਨੂੰ ਗਾਇਬ ਕਰ ਦਿੰਦੀ ਹੈ, ਜਿਸ ਨਾਲ ਘਿਰਣਾ, ਜੈਲਸੀ ਹੋ ਗਈ, ਨਫ਼ਰਤ ਇੱਕ ਦੂਜੇ ਨਾਲ, ਕਤਲੋਗਾਰਤ ਹੋ ਗਈ, ਕਤਲੇਆਮ ਹੋ ਰਿਹਾ, ਇਹੋ ਜਿਹਾ ਮਾਹੌਲ ਪੈਦਾ ਹੋ ਜਾਂਦਾ ਵੀ ਜਿਸ ਪੰਜਾਬ ਦੀ, ਜਿਸ ਸਿੱਖਿਜ਼ਮ ਦੀ ਗੱਲ ਕੰਵਲ ਕਰਦਾ, ਉਸ ਦੇ ਨਾਲ ਤਾਂ ਦੰਗੇ ਭੜਕਦੇ ਨੇ। ਲੇਖਕ ਕਹਿੰਦਾ ਕਿ ਕੰਵਲ ਦੇ ਕਥਾ ਪ੍ਰਵਚਨ ਵਿੱਚ ਦਿਲਚਸਪ ਗੱਲ ਇਹ ਹੈ। ਹੁਣ ਇਹ ਕੀ ਕਹਿ ਰਿਹਾ? ਕਹਿੰਦੇ ਦਿਲਚਸਪ ਰੁਚੀ ਵਾਲੀ ਗੱਲ ਕੰਵਲ ਦੇ ਉਸਦੇ ਕੀ ਹੈ? ਹੁਣ ਦੇਖੋ ਕਿੰਨੀਆਂ ਸਾਰੀਆਂ ਨੈਗੇਟਿਵ ਚੀਜ਼ਾਂ ਦੱਸੀਆਂ। ਹੁਣ ਇਹ ਕਹਿ ਰਿਹਾ, ਕਹਿੰਦੇ ਦਿਲਚਸਪੀ ਵਾਲੀ ਗੱਲ ਕੰਵਲ ਦੇ ਜਿਹੜਾ ਇਹਨੇ ਆਹ ਲਿਖਿਆ ਜੀਣਾ ਹੈ ਕਿ ਮਰਨਾ, ਇਹਦੇ ਵਿੱਚ ਦਿਲਚਸਪ ਗੱਲ ਕਿਹੜੀ ਹੈ ਕਿ ਉਹ ਜਿਸ ਬੰਦੇ ਨੂੰ ਸਿੱਖੀ ਦੇ ਅਸੂਲਾਂ ਦੇ ਉੱਤੇ ਚੱਲਣ ਨੂੰ ਕਹਿ ਰਿਹਾ, ਉਹ ਸ਼ਹਿਰ ਦੇ ਸਿੱਖ ਲਈ ਨਫ਼ਰਤ ਭਰੇ ਸ਼ਬਦਾਂ ਦੀ ਵਰਤੋਂ ਕਰਦਾ। ਠੀਕ ਹੈ, ਉਹ ਦਸਤਕਾਰੀ ਵਾਲੇ ਸਿੱਖ ਨੂੰ ਆਪਣੇ ਆਪ ਤੋਂ ਘਟੀਆ ਸਮਝਦਾ, ਦਲਿਤ ਸਿੱਖ ਨੂੰ ਜੀਣ ਥੀਣ ਜੋਗੀ ਥਾਂ ਦੇਣ ਤੋਂ ਕੰਨੀ ਕਤਰਾਉਂਦਾ, ਰੋਟੀ ਬੇਟੀ ਦੀ ਸਾਂਝ ਸਿਰਫ ਜੱਟ ਸਿੱਖ ਨਾਲ ਹੀ ਕਰਦਾ। ਹੁਣ ਕਹਿੰਦੇ ਜਿਹੜਾ ਕੰਵਲ ਹੈ, ਉਹ ਸਾਰੇ ਸਿੱਖਾਂ ਦੀ ਨਹੀਂ ਇੱਥੇ ਗੱਲ ਕਰਦਾ, ਕਿਹੜੇ ਸਿਰਫ ਜੱਟ ਸਿੱਖਾਂ ਦੀ ਗੱਲ ਕਰਦਾ। ਹੁਣ ਸਿੱਖਾਂ ਦੇ ਵਿੱਚ ਕਹਿੰਦੇ ਦਸਤਕਾਰੀ ਵਾਲੇ ਸਿੱਖ ਨੇ, ਜਿਹੜੇ ਵਿਚਾਰੇ ਕੋਈ ਆਰਟ ਕਰਾਫਟ ਦਾ ਕੰਮ ਕਰਦੇ ਨੇ, ਉਹ ਵੀ ਸਿੱਖ ਨੇ। ਦਲਿਤ ਸਿੱਖ ਵੀ ਹੈਗੇ ਨੇ ਜਿਹੜੇ ਸ਼ਡਿਊਲ ਕਾਸਟ ਤੋਂ ਨੇ, ਠੀਕ ਹੈ, ਮਜ਼ਹਬੀ ਮਜ਼ਹਬੀ ਸਿੱਖ ਹੋ ਗਏ। ਤਾਂ ਕਹਿੰਦਾ ਉਹਨਾਂ ਦੀ ਤਾਂ ਗੱਲ ਇਹ ਕਰ ਨਹੀਂ ਰਿਹਾ, ਇਹ ਸਿਰਫ ਜੱਟਾਂ ਦੀ ਗੱਲ ਕਰ ਰਿਹਾ, ਠੀਕ ਹੈ। ਤਾਂ ਕਹਿੰਦੇ ਜਾਤੀ ਪ੍ਰਥਾ ਆਪਣੇ ਆਪ ਦੇ ਵਿੱਚ ਬੇਹੱਦ ਖਤਰਨਾਕ ਬੁਨਿਆਦ ਪਸੰਦੀ ਇਹਨੇ ਦੱਸੀ ਆ। ਧਰਮ ਦੀ ਪਾਨ ਚੜ੍ਹਾ ਕੇ ਇਹ ਕਮਜ਼ੋਰ ਨਹੀਂ ਹੁੰਦੀ। ਕਹਿੰਦੇ ਕਹਿੰਦੇ ਜੇ ਤੁਸੀਂ ਕਹਿੰਦੇ ਕਿਸੇ ਚੀਜ਼ ਉੱਤੇ ਮਜ਼ ਮਜ਼ਹਬ ਧਰਮ ਦੀ ਪਾਨ ਚੜਾਓਗੇ, ਤਦ ਵੀ ਇਹ ਕਦੇ ਕਮਜ਼ੋਰ ਨਹੀਂ ਹੋਊਗੀ। ਵੀ ਇਹਨੇ ਇਹ ਚੀਜ਼ ਗੱਲਾਂ ਕਹੀਆਂ ਨੇ ਤਾਂ ਇਹਦੇ ਨਾਲ ਕੋਈ ਉਹ ਚੀਜ਼ ਨੂੰ ਫਰਕ ਨਹੀਂ ਪੈਂਦਾ। ਲੇਖਕ ਕਹਿੰਦਾ ਕਿ ਜਿਸ ਸਿੱਖ ਬੰਦੇ ਨੂੰ ਕੰਵਲ ਵੰਗਾਰ ਰਿਹਾ, ਉਸਦੇ ਅੰਦਰ ਹੁਣ ਤੂਫਾਨ ਉੱਠਣੇ ਤਾਂ ਬੰਦ ਹੋ ਗਏ ਨੇ। ਹੁਣ ਸ਼ਹਾਦਤ ਵੀ ਨਹੀਂ ਦੇਣ ਦਾ ਹੋ ਰਿਹਾ ਹੈਗਾ, ਹੈ ਨਾ। ਹੁਣ ਜਿਹੜੇ ਇੱਥੋਂ ਦਾ ਯੂਥ ਹੈ, ਉਹ ਤਾਂ ਬਾਹਰ ਜਾ ਰਿਹਾ, ਤੁਸੀਂ ਕਿਸ ਨੂੰ ਵੰਗਾਰ ਰਹੇ ਹੋ? ਕਹਿੰਦਾ ਉਸਨੂੰ ਜਾਂ ਤਾਂ ਰੁਜ਼ਗਾਰ ਦੀ ਖਾਤਰ ਹੱਥਾਂ ਪੈਰਾਂ ਦੀ ਪਈ ਹੋਈ ਹੈ ਜਾਂ ਕਰਜ਼ੇ ਨੇ ਉਹਦੀ ਸੁਰਤ ਭੁਲਾਈ ਹੋਈ ਹੈ। ਜਿਸ ਨੂੰ ਕਹਿੰਦਾ ਕੰਵਲ ਤੂੰ ਵੰਗਾਰ ਰਿਹਾ, ਉਹ ਬੰਦੇ ਤਾਂ ਰੁਜ਼ਗਾਰ ਦੀ ਖਾਤਰ ਹੱਥ ਪੈਰ ਦੀ ਉਹਨਾਂ ਨੂੰ ਪਈ ਹੋਈ ਹੈ, ਸੁਰਤ ਉਹਨਾਂ ਦੀ ਭੁੱਲੀ ਹੋਈ ਹੈ। ਉਹਨਾਂ ਦੇ ਪੁੱਤ ਵਿਦੇਸ਼ ਜਾਣ ਲਈ ਖੜ੍ਹੇ ਨੇ, ਜ਼ਮੀਨ ਵੇਚਣ ਲਈ ਕਹਿ ਰਹੇ ਨੇ। ਜਿਨ੍ਹਾਂ ਦੇ ਘਰੇ ਦਾਣੇ ਚੋਖੇ ਨੇ, ਟਰੈਕਟਰ ਜੀਪਾਂ ਨੇ, ਉਹਨਾਂ ਨੂੰ ਨਸ਼ਿਆਂ, ਲੱਚਰ ਗੀਤਾਂ, ਘਟੀਆ ਕਿਸਮ ਦੀ ਸਿਆਸਤ ਤੋਂ ਵਿਹਲ ਨਹੀਂ ਹੈਗੀ। ਠੀਕ ਹੈ, ਕਹਿੰਦੇ ਵੀ ਜਿਨ੍ਹਾਂ ਕੋਲੇ ਠੀਕ ਠਾਕ ਜ਼ਮੀਨ ਹੈ, ਉਹਨਾਂ ਦੇ ਪੁੱਤ ਤਾਂ ਉਹਨਾਂ ਨੂੰ ਕਹਿ ਰਹੇ ਵੀ ਜ਼ਮੀਨ ਵੇਚੋ, ਠੀਕ ਹੈ, ਕਰਜ਼ਾ ਲਓ, ਜਿੱਥੋਂ ਮਰਜ਼ੀ ਕਰੋ, ਮੈਨੂੰ ਬਾਹਰ ਭੇਜੋ। ਹੁਣ ਜਿਨ੍ਹਾਂ ਕੋਲੇ ਬਹੁਤ ਜ਼ਿਆਦਾ ਜ਼ਮੀਨਾਂ ਨੇ ਤਾਂ ਉਹਨਾਂ ਦੇ ਬੱਚੇ ਨਸ਼ਿਆਂ ਦੇ ਵਿੱਚ ਨੇ ਜਾਂ ਲੱਚਰ ਗੀਤਾਂ ਦੇ ਵਿੱਚ। ਕੋਈ ਆਡੀਓ ਹਰ ਕੋਈ ਜਿਹੜਾ ਬੰਦਾ, ਹਰ ਕੋਈ ਦੇਖੋ ਤੁਸੀਂ ਯੂਥ, ਜਿਹਨੂੰ ਗਾਣਾ ਵੀ ਨਹੀਂ ਆਉਂਦਾ, ਉਹ ਵੀ ਆਪਣੇ ਆਪਣੇ ਗਾਣੇ ਰਿਕਾਰਡ ਕਰਕੇ ਜਿਹੜਾ ਹੈਗਾ ਯੂਟਿਊਬ 'ਤੇ ਪੇਸ਼ ਕਰ ਰਿਹਾ। ਘਟੀਆ ਕਿਸਮ ਦੀ ਸਿਆਸਤ, ਪੋਲੀ ਘਟੀਆ ਕਿਸਮ ਦੀ ਪੋਲੀਟਿਕਸ ਦੇ ਨਾਲ ਜੁੜੇ ਹੋਏ ਨੇ ਬੱਚੇ। ਕਹਿੰਦੇ ਇਹ ਤਾਂ ਮਾਨਵੀ ਅਸੂਲਾਂ ਤੋਂ ਵੀ ਜਿਹੜੇ ਨੇ ਥਿੜਕੇ ਹੋਏ ਲੋਕ ਨੇ, ਸਿੱਖੀ ਅਸੂਲਾਂ ਦੇ ਤਾਂ ਕਹਿੰਦਾ ਵੀ ਇਹ ਲੋਕ ਨੇੜੇ ਵੀ ਨਹੀਂ ਹੈਗੇ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਜੱਟ ਸਿੱਖਾਂ ਦੀ। ਕਹਿੰਦੇ ਤੁਸੀਂ ਜੱਟ ਸਿੱਖਾਂ ਦੀ ਇਕੱਲਿਆਂ ਦੀ ਗੱਲ ਕਰ ਰਹੇ ਹੋ, ਜੱਟ ਸਿੱਖਾਂ ਦੇ ਵਿੱਚ ਨਸ਼ਾ ਤਾਂ ਭਰਪੂਰ ਹੋ ਰਿਹਾ ਹੈ ਨਾ।
ਤਾਂ ਲੇਖਕ ਕਹਿੰਦਾ ਕਿ ਅਸਲ ਵਿੱਚ, ਹੁਣ ਦੇਖੋ, ਅਸਲ ਦੇ ਵਿੱਚ ਕਹਿੰਦਾ ਪੰਜਾਬ ਦੇ ਸੰਕਟ ਦੀ ਜੜ੍ਹ ਕੌਣ ਹੈ? ਆਕਰਮ ਆਕਰਣ ਆਕਰਮਣਕਾਰੀ ਮਜ਼ਹਬ ਪ੍ਰਸਤੀ, ਠੀਕ ਹੈ। ਅਗਰ ਕਹਿੰਦਾ ਤੁਸੀਂ ਫਿਰਕਾਵਾਦ, ਤੁਸੀਂ ਰਿਲੀਜੀਅਸ ਚੀਜ਼ਾਂ ਨੂੰ ਲੈ ਕੇ ਤੁਸੀਂ ਬੋਲੋਗੇ, ਕਹਿੰਦਾ ਇਹ ਸਾਰਾ ਕੁਛ ਸੰਕਟ ਲੈ ਕੇ ਆਊਗਾ ਪੰਜਾਬ 'ਚ। ਪਰ ਕੰਵਲ ਇਸੇ ਨੂੰ ਹੀ ਉਤਸ਼ਾਹਿਤ ਕਰ ਰਿਹਾ। ਕਹਿੰਦਾ ਤੁਸੀਂ ਇਸੇ ਨੂੰ ਹੀ ਉਤਸ਼ਾਹਿਤ ਕਰ ਰਹੇ ਹੋ, ਜਿਸ ਦਾ ਨਤੀਜਾ ਬੇਸਿਰ ਪੈਰ ਕੁਰਬਾਨੀਆਂ ਤੋਂ ਹੀ ਨਿਕਲਿਆ। ਕੰਵਲ ਸਿੱਖਾਂ ਤੋਂ ਇਲਾਵਾ ਪੰਜਾਬ ਦੇ ਉਹਨਾਂ ਲੋਕਾਂ ਨੂੰ ਲਾਹਨਤਾਂ ਪਾਉਂਦਾ ਹੈ ਜਿਨ੍ਹਾਂ ਨੂੰ ਪੰਜਾਬ ਦੀ ਸਥਾਨਕਤਾ, ਭਾਸ਼ਾ ਅਤੇ ਸੱਭਿਆਚਾਰ ਦਾ ਕੋਈ ਫਿਕਰ ਨਹੀਂ ਹੈ ਅਤੇ ਨਾ ਉਹਨਾਂ ਦਾ ਪੰਜਾਬ ਦੇ ਭਵਿੱਖ ਬਾਰੇ ਕੋਈ ਵਿਜ਼ਨ ਹੈ। ਤਾਂ ਸਾਫ਼-ਸਾਫ਼ ਇਹਦੇ ਵਿੱਚ ਕਿਹਾ ਗਿਆ ਕਿ ਤੁਸੀਂ ਇੰਨਾ ਜੀਣਾ ਹੈ ਕਿ ਮਰਨਾ ਪਹਿਲਾਂ ਵੰਗਾ ਰਹੇ ਹੋ ਬੁੱਕ ਦੇ ਟਾਈਟਲ ਤੋਂ। ਅੰਦਰ ਤੁਸੀਂ ਸਿਰਫ ਸਿੱਖ ਕੌਮ ਦੇ ਬਾਰੇ ਦੱਸ ਰਹੇ ਹੋ। ਸਿੱਖ ਕੌਮ ਕਿਹੜੀ ਦੀ ਗੱਲ ਕਰ ਰਹੇ ਹੋ ਤੁਸੀਂ? ਜਿਹੜਾ ਹੈ ਸਿਰਫ ਜੱਟ ਸਿੱਖਾਂ ਦੀ ਗੱਲ ਕਰ ਰਹੇ ਹੋ। ਹੋਰ ਧਰਮਾਂ, ਹੋਰ ਵੀ ਲੋਕ ਇੱਥੇ ਰਹਿੰਦੇ ਨੇ। ਸਿੱਖਾਂ ਇਕੱਲੇ ਜੱਟ ਸਿੱਖਾਂ ਤੋਂ ਇਲਾਵਾ ਮਜ਼ਹਬੀ ਸਿੱਖ ਵੀ ਰਹਿੰਦੇ ਨੇ, ਕੁਝ ਜਿਹੜੇ ਨੇ ਸ਼ਿਲਪਕਾਰੀ, ਦਸਤਕਾਰੀ ਇਹ ਸਿੱਖ ਵੀ ਰਹਿੰਦੇ ਨੇ। ਤਾਂ ਕਹਿਣ ਦਾ ਮਤਲਬ ਤੁਸੀਂ ਸਿਰਫ ਇੱਕ ਕੌਮ ਨੂੰ ਟਾਰਗੇਟ ਕਰਕੇ ਨਹੀਂ ਚੱਲ ਸਕਦੇ, ਠੀਕ ਹੈ। ਸੋ ਇਹ ਸੀ ਅੱਜ ਦਾ ਵੀਡੀਓ, ਮਿਲਦੇ ਨਵੇਂ ਵੀਡੀਓ ਦੇ ਨਾਲ।